ਹੀ ਜ਼ਾ ਯਾਰ ਮਤਲਬ ਸੈਕੰਡ ਜਨਰੇਸ਼ਨ ਸੀਨੀਅਰ ਮਿਨਿਸਟਰ ਹੀ ਵਾ ਲਿਟਰਲੀ ਐਜ਼ ਡਿਪਟੀ ਚੀਫ ਮਿਨਿਸਟਰ ਆਪਰੇਟ ਕਰਦੇ ਸੀ ਤੁਸੀਂ ਯੂ ਡੋਨਟ ਹੈਵ ਦ ਡੀਸੈਂਸੀ ਤੁਹਾਡੇ ਕੋਲ ਸਮਾਂ ਨਹੀਂ ਜਾਂ ਤੁਹਾਡਾ ਮਤਲਬ ਕਿ ਪ੍ਰਾਇੋਰਟੀ ਨਹੀਂ ਲਾਅ ਐਂਡ ਆਰਡਰ ਇੱਕ ਬੰਦੇ ਦਾ ਅੱਜ ਕੱਲ ਜੇ ਕੋਈ ਅਨਫੋਰਚੂਨੇਟ ਇੱਥੇ ਕੋਈ ਅਨਸਾਭ ਨਹੀਂ ਘਟਨਾ ਹੋ ਜਾਂਦੀ ਫੇਰ ਫੇਰ ਫੋਨ ਕਰਦੇ ਮਲੇ ਵਿੱਚ ਬੇਕਾਮਾ ਜੋਕ ਐਂਡ ਦ ਵੇ ਜੋ ਉਹ ਤੋਂ ਬਾਅਦ ਪੁਲਿਸ ਦਾ ਰਿਐਕਸ਼ਨ ਰਿਆ ਨਿਕੋ ਮੈਂ ਬਾਰ ਬਾਰ ਕਹਿ ਰਿਹਾ ਪੁਲਿਸ ਇੰਡੀਪੈਂਡੈਂਸ ਹੈ ਹੀ ਨਹੀਂ ਜੀ ਇਟ ਇਜ਼ ਬੀਂਗ ਰਨ ਬਾਈ ਦਿੱਲੀ ਔਰ ਦਿੱਲੀ ਨੂੰ ਪੰਜਾਬ ਦੇ ਹਾਲਾਤ ਸਮਝ ਨਹੀਂ ਆ ਰਹੇ ਦਿੱਲੀ ਵਾਲਿਆਂ ਨੂੰ ਤਾਂ ਦਿੱਲੀ ਦੇ ਹਾਲਾਤ ਨਹੀਂ ਸਮਝ ਆਏ ਉੱਥੋਂ ਵਿਲੇ ਹੋਗੇ ਤੇ ਪੰਜਾਬ ਦੇ ਹਾਲਾਤ ਕੀ ਸਮਝਣੇ ਏ ਓਨਲੀ ਵਾਂਟ ਟੂ ਲੁੱਟਣਾ ਚਾਹੁੰਦੇ ਆ ਪੰਜਾਬ ਨੂੰ ਲਾਅ ਐਂਡ ਆਰਡਰ ਵੱਲ ਉਹਨਾਂ ਦਾ ਧਿਆਨ ਕੋਈ ਨਹੀਂ ਸਿੱਧੂ ਮੂਸੇਵਾਲਾ ਇੰਟੈਲੀਜੈਂਸ ਹੈੱਡਕੁਆਰਟਰ ਆ ਮਤਲਬ ਆ ਕਾਲੀਆ ਸਾਹਿਬ ਦੇ ਬਲਾਸਟ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਵੀ ਬਲਾਸਟ ਹੋਇਆ ਸੀ ਔਰ ਇਹ ਮੈਂ ਜਦੋਂ ਜੈੰਤੀਪੁਰ ਸਾਡੇ ਉਥੇ ਪਪੂ ਕੁਮਾਰ ਰਜਿੰਦਰ ਕੁਮਾਰ ਜੀ ਨੇ ਉਹਨਾਂ ਦੇ ਘਰ 'ਚ ਜਦ ਅਟੈਕ ਹੋਇਆ ਸੀ ਮੈਂ ਉਸ ਦੀ ਵੀਡੀਓ ਕੱਟਿਓ ਮੈਂ ਉਦੋਂ ਕਿਹਾ ਸੀਗਾ ਆਊਟ ਆਲੇ ਸਮੇਂ 'ਚ ਇੱਕ ਸੀਨੀਅਰ ਲੀਡਰ ਹੋ ਸਕਦਾ ਟਾਰਗੇਟ ਬਿਕੋਜ਼ ਇੱਕ ਟ੍ਰੈਂਡ ਸ਼ੁਰੂ ਹੋ ਗਿਆ ਸੀਗਾ ਕਿ ਤੁਸੀਂ ਮਾਈਨੋਰਿਟੀ ਨੂੰ ਟਾਰਗੇਟ ਕਰੋ ਔਰ ਉਸ ਤੋਂ ਬਾਅਦ ਉਹ ਮੰਦਿਰ ਤੇ ਵੀ ਬਲਾਸਟ ਹੋਇਆ ਸੋ ਇਹ బిਗੇਸਟ ਇੰਟੈਲੀਜੈਂਸ ਫੇਲਿਅਰ ਹੈ ਦੇਖੋ ਤੁਸੀਂ ਇਹਨਾਂ ਦੀ ਸੇਫਟੀ ਐਂਡ ਸਿਕਿਉਰਿਟੀ ਵੱਲ ਤਾਂ ਧਿਆਨ ਹੀ ਕੋਈ ਨਹੀਂ ਹੁਣ ਇੱਕਦਮ ਨਾ ਤਾਂ ਪਤਾ ਲਿਆ ਨਾ ਕਦੇ ਪੁੱਛਿਆ ਔਰ ਹੁਣ ਕਹਿ ਰਹੇ ਜੀ ਅਸੀਂ ਫੜ ਲੇ ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ ਫੜੇ ਫੁੜੇ ਕੀ ਨਹੀਂ ਫੜੇ ਇਹ ਤੁਹਾਨੂੰ ਅੱਖਾਂ 'ਚ ਘੱਟਾ ਪਾਉਣ ਲਈ ਕੀਤਾ ਜਾ ਰਿਹਾ ਕਿ ਤੁਸੀਂ ਸ਼ਾਂਤ ਹੋ ਜਾਓ। ਅਸਲੀਅਤ ਕੀ ਹੈ? ਇਹਦੀ ਐਨਆਈਏ ਜਾਂਚ ਹੋਵੇ ਫਿਰ ਪਤਾ ਲੱਗੂਗਾ ਕਿ ਜਿਹੜੇ ਬੰਦੇ ਤੁਸੀਂ ਫੜੇ ਹੋ ਸਹੀ ਵੀ ਫੜੇ ਕਿ ਨਹੀਂ ਫੜੇ। ਤੁਸੀਂ ਲਾਰੈਂਸ ਬਿਸ਼ਨੋਈ ਐਂਗਲ ਦੇ ਦਿੱਤਾ ਉਹਦੇ 'ਚ। ਭਾਈ ਲਾਰੈਂਸ ਬਿਸ਼ਨੋਈ ਦੀ ਤੇ ਇੰਟਰਵਿਊ ਤੁਸੀਂ ਕਰਾ ਰਹੇ ਸੀ। ਬੰਦਾ ਤਾਂ ਫਿਰ ਥੋੜਾ ਹੀ ਆ ਤੇ ਕੀ ਫਿਰ ਇਹ ਸਟੇਟ ਸਪੌਂਸਰਡ ਹੈ? ਫਿਰ ਮਤਲਬ ਇਹਦੇ ਪਿੱਛੇ ਥੋੜਾ ਹੀ ਹੱਤ ਹੈ ਇਸ ਲਈ ਜਿ ਕੋ ਐਂਡ ਏ ਕਿੰਨਾ ਦੀ ਪੋਲਿਟਿਕਸ ਹੋ ਗਈ ਹੈ ਜੀ ਉਹ ਪੋਲਰਾਈਜੇਸ਼ਨ ਮੈਂ ਤਾਂ ਇਹਨਾਂ ਦੀ ਪੋਲਿਟਿਕਸ ਗਿਣਦਾ ਪਹਿਲਾਂ ਕਿਸਾਨਾਂ ਨੂੰ ਕਹਤਾ ਕਿ ਤੁਸੀਂ ਬਾਰਡਰਾਂ ਤੇ ਬਹਿ ਜਾਓ ਬਿਠਾਇਆ ਕਿਨੇ ਉਹਨਾਂ ਨੂੰ ਬਿਜਲੀ ਦੇ ਕਨੈਕਸ਼ਨ ਕਿਨੇ ਦਿੱਤੇ ਮਤਲਬ ਉਹ ਸਾਲ ਡੇਢ ਸਾਲ ਉੱਥੇ ਰਹੇ ਹੁਣ ਵੋਟਾਂ ਲੈਣੀਆਂ ਸੀ ਲੁਧਿਆਣੇ ਦੀਆਂ ਤੇ ਹੁਣ ਉਹਨਾਂ ਨੂੰ ਚੱਕ ਤਾ ਸੋ ਮਤਲਬ ਦਿਸ ਗੇਮ ਦਾ ਗਵਰਨਮੈਂਟ ਇਟਸੈਲਫ ਇਜ਼ ਪਲੇਇੰਗ ਔਰ ਡਰਾਮੇਬਾਜ ਨੇ एवरीथिंग ਇਜ਼ ਪੀਆਰ ਐਕਸਰਸਾਈਜ਼ ਇਹਦਾ ਸਾਰੇ ਇਹਨਾਂ ਦੇ ਚੀਜ਼ਾਂ ਤੋਂ ਪਤਾ ਲੱਗ ਗਿਆ ਮਹੱਲਾ ਕਲੀਨਿਕ ਤੋਂ ਜਾਂ ਸਕੂਲਾਂ ਦੇ ਚੀਜ਼ ਤੋਂ ਜਾਂ ਚਲੋ ਮੈਂ ਕੀ ਕਹੂੰਗਾ ਅਰੰਗਲ ਜੀ ਆਪ ਹੀ ਦੱਸ ਦਿੰਗੇ ਇਹਨਾਂ ਦਾ ਆਪ ਐਕਸਪੀਰੀਅੰਸ ਕੀਤਾ ਸਾਰਾ ਡਰਾਮਾ ਸੋ ਇਹ ਬੜਾ ਇੱਕ ਸੀਰੀਅਸ ਇਸ਼ੂ ਆ ਮੈਂ ਤੁਹਾਨੂੰ ਅੱਜ ਕਹਿ ਰਿਹਾ ਜੀ ਆਮ ਅਗੇਨ ਵੌਲਿੰਗ ਦਾ ਗਵਰਨਮੈਂਟ ਦੈਟ ਕਾਲੀਆ ਜੀ ਨੂੰ ਫਰਸਟ ਐਂਡ ਲਾਸਟ ਨਾ ਸਮਝ ਲਿਓ ਡੋਨਟ ਵੇਟ ਫਾਰ ਦੀ ਅਨਫੋਰਚੂਨੇਟ ਇਨਸੀਡੈਂਟ ਟੂ ਹੈਪਨ ਐਂਡ ਦੈਨ ਵੇਕ ਅਪ 17 ਬੰਬ ਬਲਾਸਟ ਜੀ ਇਸ ਨਾਟ ਅ ਜੋਕ ਡੂ ਯੂ ਥਿੰਕ ਆਲ ਇਸ ਵੈਲ ਇਨ ਦ ਸਟੇਟ ਕਿਹੜੇ ਸੂਬੇ ਚ ਤੁਸੀਂ ਪੰਜਾਬ ਦੇ ਛੱਟ ਦੇਸ਼ ਦੇ ਕਿਹੜੇ ਸੂਬੇ ਚ ਖਬਰ ਆਈ ਹੈ ਸਿਰ ਪਾਕਿਸਤਾਨ ਤੋਂ ਇਹ ਖਬਰ ਨਹੀਂ ਆ ਰਹੀ ਹੈ ਕਿ ਪਿਛਲੇ 6-7 ਮਹੀਨਿਆਂ ਚ 17ਵਾਂ ਬਲਾਸਟ ਹੋ ਗਿਆ ਐਂਡ द चीफ मिनिस्टर इज क्लूललेस और एके ड्रामा नमा कर सकते है ये दिखावण ले की साडी पुलिस बड़ी चुस्त दुरुस्त है कमिश्नर साहब नु बदल देंगे या डीसीपी साहब नु बदल देंगे कोई मेरे को ले खबर भी आ रही है असल जे जे बदलन दी लोड है थे इज द जोकर ऑन द टॉप यू इज नॉट बीइंग एबल टू अंडरस्टैंड द ग्राउंड रियलिटी और एवरीथिंग ਇਸ ਟੋਟਲੀ ਪੋਲੀਟਿਕਾਈਜ਼ਡ ਫ্রম ਇੰਟੈਲੀਜੈਂਸ ਟੂ ਗਵਰਨੈਂਸ ਟੂ ਪੋਸਟਿੰਗ ਟੂ ਸਿਕਿਉਰਿਟੀ ਡਿਪਲॉयਮੈਂਟ ਹਰ ਚੀਜ਼ ਪੋਲੀਟੀਕਲ ਫੈਸਲੇ ਨਾਲ ਹੋ ਰਹੀ ਹੈ ਇਟਸ ਨਾਟ ਹੈਪਨਿੰਗ ਵਿਦ ਦਾ ਫਰੀ ਵਿਲ ਆਫ ਅ ਆਫੀਸਰਸ ਇਨ ਚਾਰਜ ਕੱਲ ਇੱਕ ਬਿਆਨ ਆਂਦਾ ਹੈ ਮਨੁੱਖਾ ਸਾਥ ਨਸ਼ਿਆਂ ਦੇ ਉੱਤੇ ਜਿਹੜੀ ਥੰਮ ਹੈ ਜੋ ਰੋਸタル ਉਦੀ ਬਕਲਾ ਹਟਾ ਮੀਨ ਵਾਈਲ ਕੁਝ ਟੈਂਟ ਹੈ ਬਾਅਦ ਆਈਐਸਆਈ ਦਾ ਇੰਦੇ ਵਿੱਚ ਨਾਮ ਆ ਜਾਂਦਾ ਕਈ ਏਜੰਸੀਆਂ ਨੂੰ ਇਨਵੋਲ ਕਰ ਦਿੱਤਾ ਜਾਂਦਾ ਹੈ ਮੈਂ ਇਹ ਜਾਣਨਾ ਚਾਹ ਰਿਹਾ ਕਿ ਪਿਛਲੇ ਜੋ ਤੁਸੀਂ ਆਪਣੇ ਟਵੀਟ ਦੇ ਰਾਹੀਂ ਵੀ ਜਾਣਕਾਰੀ ਜੋ ਧਮਾਕੇ ਦੇ ਬਾਰੇ ਬੋਡਰ ਸੁਰੰਦੀ ਜਿਹੜੀ ਹੈ ਕਿ ਉਹ ਕਿਉਂ ਨਹੀਂ ਐਕਸਪੋਜ਼ ਹੋ ਰਹੀ ਯਾਰ ਤੁਸੀਂ ਮੈਨੂੰ ਆਪਾ ਹੁਣ ਜਦ ਬੈਠੇ ਆ ਨਾ ਆ ਮੈਨੂੰ ਲੱਗਦਾ ਇਹਨਾਂ ਨੂੰ ਇਹ ਪੁੱਛੋ ਕਿੰਨਾ ਆ ਇੰਟੈਲੀਜੈਂਸ ਚੀਫ ਕਿੰਨੇ ਬਦਲਤੇ ਆ ਹੁਣ ਵੀ ਬਦਲਿਆ ਜੈਸਪਾਲ ਸਾਹਿਬ ਨੂੰ ਹਟਾ ਕੇ ਨਵੇਂ ਲਾਤੇ ਆ ਉਸ ਤੋਂ ਪਹਿਲਾਂ ਕਿੰਨੇ ਬਦਲਤੇ ਇਹਨਾਂ ਨੂੰ ਆਪ ਲੋ ਆਪਣੇ ਅਫਸਰ ਤੇ ਭਰੋਸਾ ਨਹੀਂ ਹੋ ਰਿਹਾ ਉਹ ਜੇ ਕੋਈ ਇਸ ਗੱਲ ਸਮਝਾਉਣ ਦੀ ਕੋਸ਼ਿਸ਼ ਕਰਦਾ ਇਹ ਸੁਣ ਕੇ ਰਾਜੀ ਨਹੀਂ बिकॉज ਇਹ ਫੈਸਲੇ ਹੋ ਰਿਹਾ ਆਮ ਆਦਮੀ ਪਾਰਟੀ ਦੇ ਦਫਤਰ ਚ ਮਤਲਬ ਤੁਸੀਂ ਇੰਟੈਲੀਜੈਂਸ ਦਫਤਰ 'ਚ ਰਾਕਟ ਲਾਂਚਰ ਅਟੈਕ ਹੋ ਜੇ ਐਂ ਤੁਸੀਂ ਕਹੋ ਪੰਜਾਬ 'ਚ ਸਭ ਠੀਕ ਹੈ ਔਰ ਸਾਨੂੰ ਕਿਹਾ ਜਾਂਦਾ ਕਿ ਤੁਸੀਂ ਪੋਲਿਟਿਸੀਾਈਜ਼ ਨਾ ਕਰੋ ਭਗਵੰਤ ਮਾਨ ਹੋਮ ਮਿਨਿਸਟਰ ਨੇ ਇੱਕ ਬਿਆਨ ਨਹੀਂ ਅਰੋੜਾ ਸਾਹਿਬ ਕੋਲ ਤਾਂ ਮਹਿਕਮਾ ਹੀ ਮੈਨੂੰ ਲੱਗਦਾ ਊਰਜਾ ਅਰਜਾਲਾ ਉਹਨਾਂ ਦਾ ਤਾਂ ਮਤਲਬ ਹੀ ਨਹੀਂ ਸਮਝ ਆਉਂਦੀ ਉਹ ਵਿੱਚੋਂ ਕਿਉਂ ਬੋਲੀ ਜਾਂਦੇ वैसी ਜਾਂ ਤਾਂ ਸ਼ੌਕ ਚੜ ਗਿਆ ਉਹਨਾਂ ਨੂੰ ਆਇਆ ਕਿ ਜੇ ਮੈਂ ਵੱੱਦ ਬੋਲੂੰਗਾ ਤੇ ਸ਼ਾਇਦ ਕੇਜਰੀਆ ਲੁੱਲੀ ਸਮਝਣਗੇ ਕਿ ਮੈਂ ਲੈ ਕੇ ਉਹ ਨਹੀਂ ਲੈ ਕੇ ਤਾਂ ਮੈਨੂੰ ਪਹਿਲਾਂ ਤੋਂ ਆਪ ਵੀ ਮੰਨ ਚੁੱਕੇ ਹਨ ਮਗਰ ਇੱਕ ਹਲਾ ਸਮਾਂ ਨਹੀਂ ਇਹਨਾਂ ਪੋਲਿਟਿਕਸ ਦਾ ਇਹ ਸਮਾਂ अबाउट ਸੀਰੀਅਸਨੈਸ ਬਿਫੋਰ ਸਮ ਪ੍ਰੈਸ਼ੀਅਸ ਲਾਈਫ ਇਜ਼ ਲਾਸਟ ਯਾਰ ਉਹ ਅੱਜ ਵੀ ਹੋਇਆ ਨਹੀਂ ਹੋਇਆ ਇਹ ਹਾਲੇ ਕਨਫਿਊਜ਼ਨ ਚੱਲ ਰਹੀ ਹੈ ਮੂਦਲ ਤੇ ਮਜੀਠੇ ਹਲਕੇ ਤੇ ਬਿਲਕੁਲ ਉਹ ਉੱਥੇ ਕਲੇਮ ਕੀਤਾ ਜਾ ਰਿਹਾ ਕੋਸਟ ਚੜਾਈ ਹੋਈ ਆ ਐਪੀ ਪਛੀਆਂ ਹੋਰਾਂ ਨੇ ਕਿਸੀ ਬਲਾਸਟ ਕੀਤਾ ਪਤਾ ਨਹੀਂ ਸੱਚੀ ਹੈ ਕਿ ਝੂਠੀ ਹੈ ਇਹਦੀ ਕਨਫਰਮੇਸ਼ਨ ਕੋਈ ਨਹੀਂ ਮਗਰ ਕਹਲਾ ਲੇਕਾਲੀਆ ਸਾਹਿਬ ਦਾ ਕੰਮ ਨਹੀਂ ਮਠਾ ਪਿਆ ਉਸ ਤੋਂ ਪਹਿਲਾਂ ਇੱਕ ਦਿਨ ਮੈਨੂੰ ਲੱਗਦਾ ਅਸ਼ੇਦ ਬਟਾਲੇ ਹੋਇਆ ਸੀਗਾ ਉਸ ਤੋਂ ਪਹਿਲਾਂ ਪਟਿਆਲੇ ਹੋਇਆ ਸੀਗਾ ਅੱਜ ਉੱਥੇ ਕਲੇਮ ਕਰੀ ਜਾਂਦੇ ਆ ਸੋ ਤੁਸੀਂ ਆਪ ਵੀ ਦੱਸ ਦਿਓ ਕਿ ਕੀ ਹਾਲਾਤ ਠੀਕ ਹੈ ਜੀਠੇ ਸਾਹਿਬ ਜਿਹੜੀ ਸਟੇਟਮੈਂਟ ਦਾ ਆਮ ਆਦੀ ਪਾਜੀ ਸਰਕਾਰੀ ਲੈਵਲ ਕੋਲ ਜਮ੍ਹਾਂ ਕਰਾਈ ਹੈ ਮੈਂਦਰ ਭਗਤ ਜੀ ਨੇ ਇਹ ਰਾਇਆ ਇਹੋ ਅੱਜ ਨਾ ਫਰਾਈ ਹੈ ਕਿ ਜਿਹੜਾ ਕਾਲੀਏ ਜਿਹੜਾ ਅਟੈਕ ਹੋਇਆ ਉਹ ਬਿਸ਼ਨੋਏ ਕੈਂ ਦਾ ਜਿਹੜਾ ਹੈਗਾ ਉਹਦੇ ਹੱਥ ਕਰਦਾ ਮੈਂ ਭਗਤ ਜੀ ਨੂੰ ਕਹੋ ਆਪ ਦੀ ਜਾਨ ਹੀ ਬਚਾ ਕੇ ਰੱਖਣਾ ਮੈਂ ਤਾਂ ਉਹਨਾਂ ਇਹਨਾਂ ਸਾਰਿਆਂ ਦਾ ਡਰ ਹੋਂਦਾ ਔਰ ਚੀਫ ਮਿਨਿਸਟਰ ਸਾਹਿਬ ਤਾਂ ਬੋਲਦੇ ਨਹੀਂ ਹੁਣ ਭਗਤ ਜੀ ਕੋਲ ਪਤਾ ਨਹੀਂ ਇਹ ਜੀ ਕਿਹੜੀ ਇਨਫੋਰਮੇਸ਼ਨ ਆ ਗਈ ਨਾਲੇ ਭਗਤ ਜੀ ਨੂੰ ਪੁੱਛ ਲਿਓ ਕਿ ਉਹ ਬੰਦਾ ਤਾਂ ਥੋੜਾ ਹੀ ਆ ਲਾਰੈਂਸ ਬਿਸ਼ਨੋਏ ਦੀ ਇੰਟਰਵਿਊਆਂ ਤਾਂ ਤੁਸੀਂ ਕਰਾ ਰਹੇ ਸੀ ਜੇਲ੍ਹਾਂ ਇਹ ਤਾਂ ਹਾਈ ਕੋਰਟ ਨੇ ਸਾਬਤ ਕਰਤਾ ਇਸ ਲਈ ਭਗਤ ਜੀ ਵਿਚਾਰੇ ਨਫੀਸ ਬੰਦੇ ਆ ਉਹਨਾਂ ਦਾ ਨਾ ਬਾਲਾ ਤੁਸੀਂ ਪੁੱਛਿਆ ਕਰੋ ਇਹ ਗੱਲ ਤਾਂ ਉਹ ਕੀ ਕਹਿੰਦਾ ਜਿਹਨੂੰ ਆਪ ਨੂੰ ਨਹੀਂ ਕੁਝ ਪਤਾ ਲੱਗਣ ਡਿਆ ਜਿਹੜਾ ਉੱਥੇ ਪੁੱਛੀ ਜਾਣਾ ਜਾਨਾ ਜਾਨੇ ਕਿ ਪਿੱਛੇ ਜਿੰਨੇ ਵੀ ਬੋਲ ਕਨੈਕਟ ਅਟੈਕ ਹੋਏ ਆ ਕਿਸਨ ਕਿਸੇ ਸੁਦਰਨ ਤੇ ਜ਼ਿੰਮੇਵਾਰੀ ਲਈਏ ਉਹ ਸੋਨ ਸਿੱਧਾ ਕਹਿ ਦੇਣਾ ਅਸੀਂ ਤਾਂ ਆ ਕਿਸੇ ਵੀ ਸੁਦਰਨ ਨੂੰ ਜਿੰਮੇਦਾਰੀ ਨਹੀਂ ਨਾ ਹੀ ਪਤਾ ਲੱਗਦਾ ਐਸ਼ਕ ਪੁਲਿਸ ਜਿਦੂ ਆਇਸੇ ਦਾ ਆ ਤੇ ਜਾਂ ਸ਼ਹਿਜ਼ਾਦ ਸਾਡੀ ਜਾਂ ਹੋਰ ਉਸ ਨੂੰ ਦਰ ਤਾਂ ਕਿ ਮਤਲਬ ਇੱਛਾ ਕਬਰ ਆਪ ਜੀ ਮੈਂ ਪਹਿਲਾਂ ਇਹ ਗੱਲ ਕਹਿ ਚੁੱਕਿਆ ਪੁਲਿਸ ਨੇ ਦੇਖੋ ਮਨੋਰੰਜਨ ਕਾਲਿਆ ਸਾਹਿਬ ਇਹ ਜੋ ਬਿਕ ਨੇ ਹੋਰ ਇਹਨਾਂ ਦੇ ਘਰ ਤੇ ਅਟੈਕ ਹੋਣਾ ਪੀਪਲ ਦੇਖੋ ਪੰਜਾਬ ਦੇ ਲੋਕ ਬੜੇ ਇਸ ਗੱਲ ਤੋਂ ਡਿਸਟਰਬ ਨੇ ਚਿੰਤਿਤ ਨੇ ਆहत ਨੇ ਕਿ ਜੇ ਕਾਲਿਆ ਸਾਹਿਬ ਵਰਗੇ ਏਡੇ ਨਫੀਸ ਇਨਸਾਨ ਏਡੇ ਜਾਨੀ ਮਾਨੀ ਹਸਤੀ ਜੇ ਸੇਫ ਨਹੀਂ ਤੇ ਲਾਅ ਐਂਡ ਆਰਡਰ ਦਾ ਵੈਸੇ ਹਾਲਾਤ ਕੀ ਆ ਸੋ ਪੰਜਾਬ 'ਚ ਤੁਹਾਨੂੰ ਘੱਟਾ ਪਾਉਣ ਲਈ ਕਹਤਾ ਕਿ ਲਾਰੈਂਸ ਬਿਸ਼ਨੋਈ ਦਾ ਇਹਦੇ ਚ ਹੱਥ ਹੈ ਆਈਐਸਆਈ ਦਾ ਹੱਥ ਹੈ ਵਾਕਈ ਗੱਲ ਸਹੀ ਹੈ 17 ਬੰਬ ਬਲਾਸਟ ਹੋ ਗਏ ਹਲੇ ਕਿੱਥੇ ਉਹਨਾਂ ਬਾਰੇ ਦੱਸਿਆ ਔਰ ਇਹ ਸਿਰਫ ਇੱਕ স্মੋਕ ਸਕਰੀਨ ਹੈ ਤੁਹਾਨੂੰ ਭੰਬਲ ਪੂਸਾ ਪਾਉਣ ਲਈ ਕਿ ਤੁਸੀਂ ਮਾੜੇ ਮੋਟੇ ਸ਼ਾਂਤ ਹੋ ਜਾਓ ਕਿਹੀਂ ਬੰਦੇ ਫੜ ਲੇ ਜਦ ਐਨਆਈਏ ਦੀ ਇਨਕੁਆਇਰੀ ਹੋਊਗੀ ਇੰਡੀਪੈਂਡੈਂਟ ਇਨਕੁਆਇਰੀ ਹੋਊਗੀ ਫਿਰ ਸੱਚ ਆਊਗਾ ਜਿਵੇਂ ਲਾਰੈਂਸ ਬਿਸ਼ਨੋਈ ਤੇ ਜੇਲ ਇੰਟਰਵਿਊ ਵੇਲੇ ਵੀ ਕਹਤਾ ਸੀ ਕਿ ਪੰਜਾਬ ਦੀ ਜੇਲ ਚ ਨਹੀਂ ਹੋਈ ਉਹ ਤਾਂ ਹਾਈ ਕੋਰਟ ਨੇ ਸੱਚ ਕੱਢਿਆ ਮੁੜ ਕੇ so don't believe जो थोंनू फीड की ताज़ा रहे I I strongly say this that this is misleading information only to mislead the public कि इस तरह देख रहे हो कि क्या कहता है जब उनके जेब में डैंडर है वो इसके लिए सुधीर ज्वेलर या कितने हज़ार पर दिख रहा है गवाह कह रही है कि यह उनको पुलिस आया था यह जट्ट भी कह रही है फोन लगी थी और पुलिस तो अगर कुछ नहीं हुआ तो पु ਯਾਰ ਅਛਾ ਮੈਂ ਤੁਹਾਨੂੰ ਗੱਲ ਤੁਹਾਨੂੰ ਭੰਬਲ ਪੂਸੇ ਪਾਉਣ ਲਈ ਲਿਆ ਹੋਰ ਮੈਂ ਕੀ ਕਹਾਂ ਮੈਂ ਤਾਂ ਨਾ ਐਨਆਈਏ ਆ ਨਾ ਸੀਪੀਆਈਆ ਮਗਰ ਮੇਰੇ ਵੀ ਸੈਲ ਸੂਤਰ ਬੜੇ ਐ ਔਰ ਮੇਰੇ ਸੂਤਰ ਦੱਸਦੇ ਐ ਸਿਰ ਤੇ ਸਿਰ ਤੁਹਾਨੂੰ ਭੰਬਲ ਪੂਸਾ ਪਾਉਣ ਲਈ ਇਹ ਗੱਲ ਕਿ ਕਲੇਮ ਕੀਤੀ ਕਿੱਥੋਂ ਕਲੇਮ ਦਾ ਮਤਲਬ ਇਹ ਕਲੇਮ ਕਿਵੇਂ ਆ ਸ਼ਜਾਹਦ ਪੱਟੀ ਦਾ ਦਾ ਵਿਚਾਰੇ ਦਾ ਪਾਕਿਸਤਾਨ ਚ ਹੀ ਨਹੀਂ ਇੰਨਾ ਕੰਮ ਚੱਲਦਾ ਜਿੰਨਾ ਇਹਨਾਂ ਨੇ ਸਾਡੇ ਇੱਥੇ ਚਲਾਤਾ ਹਰ ਕੰਮ ਨੂੰ ਨਾ ਲੈ ਦਿੰਦੇ ਮੈਂ ਮੈਂ ਕਿਉਂਕਿ ਮੈਂ ਅਸੀਂ ਵੀ ਯਾਰ ਥੋੜਾ ਅਬਹਿਰ ਆ ਮੀਡੀਆ ਨੂੰ ਕਿ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ ਮੈਂ ਤਾਂ ਇੱਥੇ ਠੀਕ ਆ ਕੰਮ ਨੂੰ ਹਿੰਦੂ ਭਾਈਚਾਰੇ ਦਾ ਲੀਡਰ ਹੈ ਪਾਕਿਸਤਾਨ ਦੇ ਗੱਲ ਪਾਉਣੀ ਆ ਵਿਗਦੀ ਆ ਛੇਤੀ ਵੇਚ ਤੇ ਫੜ ਕੇ ਇਟਸ ਇਟਸ ਅ ਰੋਂਗ ਸਟੋਰੀ ਐਨਆਈਏ will bring out the truth or the high courts or the courts will bring out the ਸਰਕਾਰ ਹੈ ਮੈਂ ਇਸ ਦੀ ਬਲ ਕਰਦੇ ਹਾਂ ਕਿ ਜਿਹੜਾ ਵਿਸ਼ੋਈ ਦਾ ਨਾਮ ਦਿੱਤਾ ਜਾ ਰਿਹਾ ਹੈ ਇਹ ਕਿਸ ਦਾ ਹੈ ਫਿਰ ਤੁਹਾਡੇ ਮੁਕਾਬਕ ਵਾਰੀ ਜਿਹੜੀ ਐ ਇਸ ਐਜੰਸੀ ਐਨਆਈਏ ਬਣੂ शकते 100% ਬੇ ਕੋ ਮੈਂ ਬਾਰ ਬਾਰ ਕਹਿ ਰਿਹਾ ਇਕਲੀ ਇਹਦੀ ਨਾ ਦਿਓ ਜਿੰਨੇ ਮਜੀਠੇ ਬਲੌਂਪਲਾਸਟ ਹੋਇਆ ਜਾਂ ਹੋਰ ਥਾਣੇ ਚ ਹੋਇਆ ਜਾਂ ਇੱਕ Hindu ਭਾਈਚਾਰੇ ਨੂੰ ਟਾਰਗੇਟ ਤੇ ਲਿੱਤਾ ਜਾ ਰਿਹਾ ਮੰਦਰਾਂ ਚ ਬਲਾਸ਼ ਸ਼ੁਰੂ ਹੋ ਗਏ ਹੈ ਵਾਟ ਦ ਹੈਲ ਆ ਯੂ ਵੇਟਿੰਗ ਫੋਰ ਵੈਨ ਇਟਸ ਟੂ ਲੇਟ ਜੀ ਚੀਫ ਮਿਨਿਸਟਰ ਸਾਹਿਬ ਦਾ ਮਤਲਬ ਮੈਂ ਨਾ ਮੰਨੂ ਦਾ ਤਾਂ ਜਵਾਬ ਹੀ ਕੋਈ ਨਹੀਂ ਜੀ ਔਰ ਕੱਲ ਕਿਤੇ ਉਹ ਜੇ ਪ੍ਰੈਸ ਨੇ ਔਰ ਮੈਂ ਤੁਹਾਨੂੰ ਸਭ ਨੂੰ ਬੇਨਤੀ ਕਰਦਾ ਇਹਨੂੰ ਕੱਲਾ ਕਾਲੀਆ ਸਾਹਿਬ ਨਾਲ ਇਹਨਾਂ ਆਈਸੋਲੇਸ਼ਨ ਨਾ ਦੇਖ ਲਿਓ ਦਿਸ ਇਜ਼ ਅਬਾਊਟ ਯੋਰ ਸੇਫਟੀ ਐਂਡ ਸਿਕਿਉਰਿਟੀ ਆਲਸੋ ਇਟ ਇਜ਼ ਅਬਾਊਟ ਜਿਹੜਾ ਲੰਬੂ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇੱਥੇ ਇਰਾਂ ਲੋਟ ਆਫ ਫੈਕਟਰਸ ਆਟ ਪਲੇ ਐਂਡ ਗਵਰਨਮੈਂਟ ਇਜ਼ ਸਲੀਪਿੰਗ ਸਰਕਾਰ ਸੁੱਤੀ ਪਈ ਹੈ ਸਰਕਾਰ ਨੂੰ ਰਿਮੋਟ ਕੰਟਰੋਲ ਤੋਂ ਦਿੱਲੀ ਤੋਂ ਚੱਲ ਰਹੀ ਇਹਨੂੰ ਤਾਂ ਵਿਚਾਰੀ ਨੂੰ ਸਰਕਾਰ ਆਪਾਂ ਕਹਿ ਦਿੰਨੇ ਆਂ ਮਗਰ ਅਸਲ ਸਰਕਾਰ ਇਹ ਨਹੀਂ ਹੈ ਅਸਲ ਸਰਕਾਰ ਤਾਂ ਕੇਜਰੀਵਾਲ ਸਾਹਿਬ ਹੈ ਲੇਕਿਨ ਅਮਨ ਅਰੋੜਾ ਨੇ ਬਿਆਨ ਅਮਨ ਸਟੇਟਮੈਂਟ ਦਿੱਤੀ ਆ ਉਹ ਕਹਿ ਰਹੇ ਆ ਕਿ ਭਾਜਪਾ ਦੇ ਲੀਡਰ ਜਿਹੜਾ ਸਿਰਫ ਇਸ ਮੁੱਦੇ ਨੂੰ ਲੈ ਕੇ ਰਾਜਨੀਤੀ ਕਰ ਰਿਹਾ ਪੰਜਾਬ ਸਰਕਾਰ ਸ਼ਾਸਨ ਤੇ ਚਿਕਰ ਸੋ ਉਹਤੇ ਅਮਨ ਅਰੋੜਾ ਸਾਹਿਬ ਨੂੰ ਕੋਈ ਮੌਕਾ ਹੀ ਕਿਉਂ ਦੇ ਰਹੇ ਹੋ ਨਾ ਹੁਣ ਦਿੰਦੇ ਬਲਾਸਟ ਥੋੜਾ ਇੰਟੈਲੀਜੈਂਸ ਸੈਟਵਰਕ ਇੰਨਾ ਸਟਰੋਂਗ ਹੁੰਦਾ ਤੇ ਇਹ ਮੌਕਾ ਕਿਸੇ ਨੂੰ ਨਾ ਮਿਲਦਾ ਸਵੇਰੇ ਤੁਸੀਂ ਕੁਝ ਕਹਿ ਰਹੇ ਹੋ ਕਿ ਬਲਾਸਟ ਦੇ ਕਾਰਨ ਕੁਝ ਹੋਰ ਦੱਚਰੇ ਸੀ ਤੇ ਫਿਰ ਸ਼ਾਮ ਨੂੰ ਦੱਸ ਰਹੇ ਹੋ ਕਿ ਲਾਰੈਂਸ ਵਿਚਰੋਏ ਬਲ ਤੁਹਾਨੂੰ ਆਪ ਨੂੰ ਨਹੀਂ ਪਤਾ ਲੱਗਦਾ ਇਹ ਹਾਲ ਹੋ ਗਿਆ ਲੈਫਟ ਹੈਂਡ ਡਸਨਟ نو ਵਾਟ ਦਾ ਰਾਈਟ ਹੈਂਡ ਇ ਡੂਇੰਗ ਮਤਲਬ ਇਹ ਨਹੀਂ ਪਤਾ ਲੱਗ ਰਿਹਾ ਕਿ ਖ ਬਾਤ ਤੈਨੂੰ ਸੱਚੇ ਦਾ ਨਹੀਂ ਪਤਾ ਲੱਗ ਰਿਹਾ ਇਹ ਤਾਂ ਇਹ ਹਾਲ ਹੈ ਇਹਨਾਂ ਦਾ ਔਰ ਜੇ ਅਰੋੜਾ ਸਾਹਿਬ ਨੂੰ ਹੀ ਇੰਨਾ ਕੁਝ ਪਤਾ ਮੈਂ ਤਾਂ ਆਪ ਬੇਨਤੀ ਕਰਦਾ ਕਿ ਜਰੀਆਲ ਸਾਹਿਬ ਨੂੰ ਇਹਨੂੰ ਹੀ ਦੇ ਦਿਓ ਮਹਿਕਮਾ ਉੱਤੋਂ ਲੈ ਲਓ। ਅਰੋੜਾ ਸਾਹਿਬ ਤਾਂ ਹਰ ਕੰਮ ਤੇ ਟਿੱਪਣੀ ਦੇਣ ਲੱਗ ਪਏ ਆ ਮੈਨੂੰ ਲੱਗਦਾ ਕਿਥੇ ਉਹ ਨੂੰ ਹੋ ਗਿਆ ਕਿ ਸ਼ਾਇਦ ਦਾਅ ਲੱਗ ਸਕਦਾ ਉਹ ਤਾਂ ਦਾਅ ਦੇ ਚੱਕਰ ਚ ਲੱਗੇ ਆ ਆਪਦੇ ਲਈ ਅਰੋੜਾ ਸਾਹਿਬ ਦੁਣਾ ਇੰਨਾ ਸੀਰੀਅਸly ਹਾਂਜੀ ਗੋਟਿਆਂ ਉੱਪਰ ਵੀ ਟਿੱਪਣੀ ਕੀਤੀ ਸੀ ਕਿਹੜੇ ਗੋਟਿਆਂ ਤੇ ਕੀ ਲੋਕ ਕਿਹਦੇ ਸੀ ਕਸਾ ਗੱਟ ਗਏ ਆ ਅਰੋੜੇ ਦੇ ਹਾਂ ਹਾਂਜੀ ਜਦੋਂ ਬੋਕੇ ਬੈਠੇ ਹੋਏ ਸੀਗੇ ਮੈਂ ਅੱਛਾ ਅਸਲ 'ਚ ਜੇ ਤੁਸੀਂ ਇਹ ਲੈ ਲਓ ਸਾਹਿਬ ਉਹਨੂੰ ਦੇਖੋ ਮੈਂ ਤਾਂ ਅੱਜ ਇੱਕ ਬੜੇ ਗੰਭੀਰ ਮੁੱਦੇ ਤੇ ਆਇਆ ਮਗਰ ਤੁਸੀਂ ਕਿਉਂਕਿ ਇੱਕ ਗੱਲ ਕਹਿ ਰਹੇ ਹੋ ਉਹਨਾਂ ਦੇ ਮਸਲੇ 'ਚ ਮੈਂ ਇੰਨੀ ਗੱਲ ਕਹਿਣਾ ਚਾਹੁੰਦਾ ਕਿ ਯਾਰ ਮੈਂ ਆਪਦੀ ਗੱਲ ਤੇ ਮੇਰੇ ਕਰਕੇ ਤੇਰਾ ਨੁਕਸਾਨ ਨਹੀਂ ਚਾਹੀਦਾ ਹੁਣ ਕੀ ਕੁਝ ਕਿਹਾ ਸੀ ਕਿੱਥੇ ਅਸੀਂ ਇੱਕ ਵਾਰ ਹੀ ਇਕੱਠੇ ਹੋਏ ਆ ਅਸੀਂ ਕਿ ਬੜੀ ਵਾਰ ਹੀ ਇਕੱਠੇ ਹੋਏ ਔਰ ਇਹਨੂੰ ਕੋ ਮੈਨੂੰ ਐਵੇਂ ਜਿਹੜਾ ਇੰਨਾ ਸਪਸ਼ਟੀਕਰਨ ਦੇਣਾ ਪੈ ਗਿਆ ਇਤੋਂ ਸਪਸ਼ਟ ਹੋ ਗਿਆ ਕਿ ਮੇਰੀ ਗੱਲ 'ਚ ਦਮ ਸੀ ਮੁੰਡੇ ਚੜਾ ਲਓ ਵਾਲਾ ਨੇ ਨੂੰ ਚੜਾ ਲੋ ਟੀਗੜੇ ਨੂੰ ਜਾਂ ਮੇਰੇ ਤਾਂ ਬੜੇ ਕੀਮਤੇ ਆ ਭਾਈ ਤੂੰ ਚੜਾ ਲੈ ਜਿੱਥੇ ਨੂੰ ਚੜਾਉਂਦੇ ਆਪਦੇ ਵੀ ਨਾ ਚੜਾਈ ਪੈਦੀ। ਕਾਲਿਆ ਸਾਹਿਬ ਬਸ ਸਿੱਧੇ ਕਿ ਸਪੀਕਿੰਗ ਨਾ ਮੇਰੇ ਤੇ ਕੁੱਤਾ ਮੁੜ ਜਾਵੇ ਤੇ ਚਾਰਜੀਡਲ ਦੀ ਜ਼ਮਾਨਤ ਹੋ ਜਾਂਦੀ। ਤੁਹਾਡੀ ਸਿਕਿਉਰਿਟੀ ਨੂੰ ਲੈ ਕੇ ਪਿੱਛੇ ਗੱਲਾਂ ਆਈਆਂ ਫਿਰ ਕਿਆ ਕੀ ਰਿਵਿਊ ਕਰਕੇ ਦੱਸਾਈਂਗੀ? ਕਾਲਿਆ ਸਾਹਿਬ ਮੈਂ ਇੱਕ ਚੀਜ਼ ਜਾਨਣਾ ਚਾਹਨਾ ਕਿ ਉਹ ਰਾਜ ਨੇ ਇਹ ਚੀਜ਼ ਐਕਸਕਿਊਜ਼ ਕਿਉਂ ਨਹੀਂ ਹੋ ਪਾਈ? ਕਿ ਬਾਂਸਰ ਨੇ ਬੜਾ ਸੀਰੀਅਸ ਅਲਿਗੇਸ਼ਨ ਹੈ ਮੇਰੇ ਕੋਲ ਤਾਂ ਇੱਕ ਤੁਸੀਂ ਮੈਂ ਕਾਲਿਆ ਸਾਹਿਬ ਨੂੰ ਮੈਂ ਪੁੱਛਿਆ ਔਰ ਇਹ ਬੜੀ ਜ਼ਰੂਰੀ ਹੈ ਜੀ ਮੈਂ ਸਾਰੀ ਪ੍ਰੈਸ ਨੂੰ ਕਹਿਣਾ ਕਾਈਂਡਲੀ ਨੋਟ ਕਰੋ ਕਿ ਕਿੱਡਾ ਵੱਡਾ ਇੰਟੈਲੀਜੈਂਸ ਫੇਲਿਅਰ ਹੈ ਮੈਂ ਇਹਨਾਂ ਨੂੰ ਪੁੱਛਿਆ ਮੈਂ ਤੁਹਾਨੂੰ ਕਦੇ ਪਿਛਲੇ ਸਾਲ ਚ ਪੁਲਿਸ ਨੇ ਆ ਕੇ ਆਖਿਆ ਕਿ ਤੁਹਾਨੂੰ ਖਤਰਾ ਪੁਲਿਸ ਨੇ ਕਦੇ ਆਖਿਆ ਹੀ ਨਹੀਂ ਕਿ ਮਤਲਬ ਜਦ ਬੰਦੇ ਨੂੰ ਨਹੀਂ ਕਹਿ ਰਹੇ ਤੈਨੂੰ ਖਤਰਾ ਤੇ ਇਹਨਾਂ ਨੂੰ ਵਿਚਾਰਿਆਂ ਨੂੰ ਕਿੱਥੋਂ ਪਤਾ ਲੱਗਣਾ ਤੁਸੀਂ ਫੇਲਿਅਰ ਇਤੋਂ ਸਮਝ ਲਓ ਕਿ ਪੁਲਿਸ ਨੂੰ ਆਪ ਨੂੰ ਨਹੀਂ ਪਤਾ ਹੁਣ ਇੱਕਦਮ ਇਹਨਾਂ ਨੂੰ 24 ਘੰਟਿਆਂ ਚ ਪਤਾ ਲੱਗ ਗਿਆ ਕਿ ਜੀ ਇਹ ਜਿੱਦਾਂ ਲਾਰੈਂਸ ਬਿਸ਼ਨ ਹੋਈ ਹੈ ਤੇ ਯੂਐਸ ਨੀਪਿੰਗ ਪਹਿਲਾਂ ਫੋਨ ਤਾਂ ਤੁਸੀਂ ਇਹ ਵਿਚਾਰਿਆਂ ਨੇ ਗਨ ਆ ਪੁਲਿਸ ਦਾ ਥਾਣਾ ਫੋਨ ਚੁੱਕੇ ਨਾ ਕਮਿਸ਼ਨਰ ਸਾਹਿਬ ਫੋਨ ਚੁੱਕੇ ਨਾ ਕੋਈ ਚੁੱਕਣ ਅਖੀਰ ਚ ਉਹ ਮੁੰਡਾ ਭੇਜਿਆ ਕਿ ਬਾਬਾ ਬੰਮ ਫਟ ਗਿਆ ਆਜੋ ਅਗਲਾ ਨਾ ਵੜ ਜੇ ਤਾਂ ਉਹ ਆਏ ਆ ਔਰ ਇਹ ਤਾਂ ਇਹਨਾਂ ਦਾ ਸੀ ਸੀ ਟੀਵੀ ਕੈਮਰਾ ਚੰਗਾ ਸੀ ਜੀ ਜਿੰਨੇ ਕੈਦ ਕਰ ਲਿਆ ਨਹੀਂ ਤਾਂ ਉਹਨਾਂ ਨੇ ਕਿਹਾ ਹੀ ਕਾਲਜਾ ਸਾਹਿਬ ਦੇ ਘਰ ਤਾਂ ਇਹਨਾਂ ਦਾ ਸਿਲੰਡਰ ਪਾਟਿਆ ਐਵੇਂ ਝੂਠ ਮਾਰੀ ਜਾਂਦੇ ਇਹ ਤਾਂ ਬਚ ਗਏ ਮੈਂ ਤਾਂ ਸਾਰੇ ਪੰਜਾਬ ਨੂੰ ਕਹਿੰਦਾ ਸਾਰੇ ਕੈਮਰੇ ਲਾ ਕੇ ਰੱਖੋ ਇਹਨਾਂ ਨੇ ਮੈਂ ਨਾ ਮਾਨੂੰ ਦਾ ਇਲਾਜ ਹੈ ਅਸ਼ਮਿਕਰ ਜਾ ਰਹੀ ਹੈ ਪੰਜਾਬ ਜਦੋਂ ਜਿੱਥੇ ਪਾਟਿਆ ਸੀ ਥੋੜੀ ਪ੍ਰੈਸ ਕੀਤੀ ਸੀ ਪਹਿਲਾਂ ਉਹਨੂੰ ਕਿਹਾ ਜੀ ਕਿ ਸਿਲੰਡਰ ਪਾਟਿਆ ਫਿਰ ਉਹਨੂੰ ਕਹਿੰਦੇ ਜੀ ਮੋਟਰਸਾਈਕਲ ਦਾ ਟਾਇਰ ਪਾਟਿਆ ਉਹ ਕਹਿੰਦਾ ਮੋਟਰਸਾਈਕਲ ਹੀ ਵਿਖਾ ਦਿਓ ਤੇ ਕਹਿੰਦਾ ਜੇ ਟਾਇਰ ਪਾਟੇ ਨਾਲ ਆ ਖਿੜਕੀਆਂ ਪਾਟ ਗਿਆ ਇੱਕ 1:30 ਵਜੇ ਕਿਹੜਾ ਹਵਾ ਭਰਨ ਵਾਲਾ ਜੰਤਰ ਤੁਹਾਡੇ ਕੋਲ ਸੀ ਕਹਿੰਦਾ ਨਹੀਂ ਪੰਪ ਨਾਲ ਭਰਦਾ ਸੀ ਫਿਰ ਕਹਿੰਦਾ ਬੰਦੇ ਦੇ ਦਰਸ਼ਨ ਕਰਾ ਦਿਓ ਕਹਿੰਦਾ ਬੰਦੇ ਦਾ ਤਾਂ ਪਤਾ ਕੋਈ ਨਹੀਂ ਪਤਾ ਇਹ ਤਾਂ ਇਹ ਹਜਾਲ ਹੈ ਇਸ ਲਈ ਇਹਨਾਂ ਦੀ ਨਾ ਗੱਲ ਕਰੋ ਦੇਖੋ ਤੁਸੀਂ ਸੁਖਬੀਰ ਜੀ ਦਾ ਸਵਾਲ ਪੁੱਛਿਆ ਯੂ ਹੂ ਇਜ਼ ਦਾ ਹੋਮ ਮਿਨਿਸਟਰ ਭਗਵੰਤ ਮਾਨ ਔਰ ਸੁਖਬੀਰ ਜੀ ਦੇ ਪਰਚੇ ਚ ਇਟਸ ਅ ਜੋਕ ਮਤਲਬ ਉਹ ਨਰੇਸ਼ ਛੇ 420 ਦਾ ਪਰਚਾ ਹੁੰਦਾ ਨਾ ਕਿਸੇ ਤੇ ਤੇ ਉਹ 6 ਮਹੀਨੇ ਲਾ ਆਉਂਦਾ ਨਰੇਨ ਚੋੜਾ ਦਾ 3 ਮਹੀਨੇ ਚ ਸੋ ਇਟ ਇਜ਼ ਸਟੇਟ ਸਪான்ਸਰਡ ਸਟੇਟ ਦੀ ਮਿਲੀ ਭੁਗਤ ਹੈ ਉਹਦੇ ਮਸਲੇ ਚ ਜਿਹੇ ਜੀ ਇਨਕੁਆਇਰੀ ਕਰ ਰਹੇ ਉਹ ਜੀ ਕਾਲੀਆ ਸਾਹਿਬ ਦੇ ਮਸਲੇ ਚ ਕਰ ਰਿਹਾ ਉਹ ਤਾਂ ਫੇਰ 3 ਮਹੀਨੇ ਲਾਏ ਇਹਦਾ 24 ਘੰਟੇ ਚ ਰਿਜ਼ਲਟ ਕੱਢ ਲਾ ਕੇ ਤਾਂ ਜਿਹਾ ਹੀ ਬਾਰਾਂਜ ਮਿਸ਼ਰਣ ਆਇਆ ਸਥਿਤੀ ਪਰ ਲਿਖੀ ਸਪੀਚ ਇਸ ਸੈਗਮੈਂਟ ਮਾ ਮਤਲਬ ਇਹ ਪੇਜ ਲਾਦਾ ਕਿ ਦਿੱਕਤ ਜਦੋਂ ਕਾਲੇ ਪਾਸੇ ਪਾਇਆ ਹੋਇਆ ਹੈ ਸਥਿਤੀ ਕੀ ਬਣਨ ਵਾਲੀ ਸਥਿਤੀ ਦੇ ਕੋਈ ਚ ਆਊਟ ਆਫ ਕੰਟਰੋਲ ਜੀ ਸੀਐਮ ਦੇ ਕੰਟਰੋਲ ਚ ਨਹੀਂ ਹੈ ਸਥਿਤੀ ਔਰ ਮੈਂ ਪੰਜਾਬ ਦੇ ਹਿੰਦੂ ਸਿੱਖ ਵੀਰਾਂ ਨੂੰ ਬੇਨਤੀ ਕਰਦਾ ਕਿ ਇਹ ਜਿਹੜਾ ਬੌਂਡ ਹੈ ਨਾ ਪੰਜਾਬੀ ਭਾਈਚਾਰੇ ਇੱਕ ਦਾ ਇਹ ਬੜਾ ਸਟਰੋਂਗ ਹੈ ਔਰ ਇਸ ਇਸ ਬੌਂਡ ਨੇ ਬੜੇ ਸਟਾਰੰਗਸ ਨੂੰ ਵੈਦਰ ਕੀਤਾ ਬੜੇ 80 90 ਦੇ ਹਾਲਾਤਾਂ ਨੂੰ ਵੀ ਝੱਲ ਕੇ ਇਹ ਬੌਂਡ ਤਗੜਾ ਰਿਹਾ ਔਰ ਇਸੇ ਤਰ੍ਹਾਂ ਤਗੜਾ ਰਵੇ ਭਾਵੇਂ ਸਰਕਾਰਾਂ ਫੇਲ ਹੋ ਰਹੀਆਂ ਪੰਜਾਬ ਦੀ ਔਰ ਪੰਜਾਬ ਦੀ ਸਰਕਾਰ ਦੀ ਆਪ ਇਹਦੇ ਚ ਢਿੱਲ ਵੇਖਣ ਨੂੰ ਮਿਲ ਰਹੀ ਆ ਉਹਨਾਂ ਦੀ ਕੰਪਲੇਸੈਂਸੀ ਦੇਖਣ ਨੂੰ ਮਿਲ ਰਹੀ ਆ ਬਟ ਪੰਜਾਬ ਦੇ ਲੋਕਾਂ ਨੇ ਵਿਲ ਹੈਵ ਟੂ ਰਾਈਜ਼ ਟੂ ਦੀ ਓਕੇਸ਼ਨ and save punjab from burning or getting into the wrong hands government suttiya sutti rahu gi jad sama aauga jagaoan wale log jaga denge magar odo tak lokan nu aap tagde hoke es bhai char ek sanj nu aman shanti kanun nu baahar rakhn layi jo 80 90 ch yogdan paya si bhai pher pauna paina history is repeating itself thank you thank you sir.